ਜ਼ਿੰਦਾਬਾਦ ਦੇ ਨਾਲ ਜਿੰਨੇ ਵੀ ਤੁਸੀਂ ਜੁੜ ਚੁੱਕੇ ਆ, ਮੇਰੇ ਵੱਲੋਂ ਜਾਣੀ ਕਿ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਥੋੜੀ ਜਿਹੀ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ ਵੀ ਕਿਹੜੇ ਕਿਹੜੇ ਲੀਡਰ ਹਨ ਜਿਹੜੇ ਚਾਹੁੰਦੇ ਹਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਮੁੜ ਸੁਖਬੀਰ ਸਿੰਘ ਬਾਦਲ ਬਣਨ, ਤੇ ਉਹਦੀ ਆਪਾਂ ਗੱਲਬਾਤ ਕਰਾਂਗੇ। ਥੋੜੀ ਜਿਹੀ ਹਲਕੀ ਫੁਲਕੀ, ਕੁਛ ਤੁਹਾਡੀਆਂ ਤੇ ਕੁਛ ਸਾਡੀਆਂ, ਰਲ ਮਿਲ ਕੇ ਗੱਲਾਂ ਬਾਤਾਂ ਆਪਾਂ ਕਰਦੇ ਹਾਂ। ਤੇ ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਆਵਾਜ਼ ਦੇ ਜ਼ਰੀਏ ਸਰਦਾਰ ਨਛੱਤਰ ਸਿੰਘ ਚੌਹਾਨ ਜ਼ਿੰਦਾਬਾਦ ਦੇ ਨਾਲ ਜੁੜ ਚੁੱਕੇ ਨੇ। ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੌਹਾਨ ਸਾਹਿਬ, ਠੀਕ ਠਾਕ ਹੋ? ਚੜ੍ਹਦੀ ਕਲਾ?
ਵਾਹਿਗੁਰੂ ਜੀ ਬੜੀ ਕਿਰਪਾ ਜੀ, ਮਿਹਰ।
ਸ਼ੁਕਰ ਹੈ ਗੁਰੂ ਮਹਾਰਾਜ ਦਾ। ਜਦੋਂ ਕਿਤੇ ਵੀ ਕੋਈ ਗੱਲਬਾਤ, ਕੋਈ ਮਨ ਦੇ ਵਿੱਚ ਬਲਬਲਾ ਆਉਂਦਾ ਆ, ਜਾਂ ਫਿਰ ਮੈਨੂੰ ਮੇਰੇ ਜਿਹੜੇ ਸਰੋਤੇ ਦਰਸ਼ਕ ਆ ਉਹ ਮੈਨੂੰ ਕੋਈ ਨਾ ਕੋਈ ਮੈਸੇਜ ਕਰ ਦਿੰਦੇ ਆ, ਕਹਿੰਦੇ ਮੇਜਰ ਬਾਈ ਇਹ ਗੱਲਬਾਤ ਕਿਉਂ, ਉਹਨਾਂ ਦਾ ਮਨ ਦਾ ਬਲਬਲਾ ਜਾਂ ਮੇਰੇ ਮਨ ਦਾ ਬਲਬਲਾ। ਫਿਰ ਤੁਹਾਡੇ ਨਾਲ ਅਸੀਂ ਚਾਹੁੰਦੇ ਆ ਵੀ ਤੁਹਾਡੇ ਕੋਲ ਬੜਾ ਹੀ ਖਜ਼ਾਨਾ ਆ, ਕਿਸੇ ਟੌਪਿਕ ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂ ਤੇ ਮੈਨੂੰ ਆਪਣੇ ਆਪ ਨੂੰ ਬੜਾ ਪ੍ਰਾਊਡ ਜਿਹਾ ਹੁੰਦਾ ਆ। ਕਿਉਂ ਗੱਲਬਾਤ ਚੌਹਾਨ ਸਾਹਿਬ, ਜੇ ਆਪਾਂ ਸ਼ੁਰੂਆਤ 'ਚ ਜਿੱਦਾਂ ਮੈਂ ਗੱਲਬਾਤ ਕੀਤੀ ਆ, ਕਿਹੜਾ ਕਿਹੜਾ ਲੀਡਰ ਚਾਹੁੰਦਾ ਆ ਕਿ ਜਿਹੜਾ ਅੱਜ ਵੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਗੱਲਬਾਤ ਹੋਵੇ, ਮਾੜਾ ਜਿਹਾ ਜ਼ਿੰਦਾਬਾਦ ਦੇ ਵਿਊ ਲਈ।
ਮੇਜਰ ਸਿੰਘ ਜੀ, ਸਵਾਲ ਬੜਾ ਅਹਿਮ ਹੈਗਾ ਉਹ, ਔਰ ਜਦੋਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਫੈਸਲਾ ਹੋਇਆ ਹੈਗਾ, ਉਸ ਵੇਲੇ ਜਿਹੜੇ ਜਥੇਦਾਰ ਸਾਹਿਬਾਨ ਨੇ ਤਿੰਨ ਦਿਨ ਦਾ ਇਹਨਾਂ ਨੂੰ ਟਾਈਮ ਦਿੱਤਾ ਸੀਗਾ ਤੇ ਤਿੰਨ ਦਿਨ ਦੇ ਵਿੱਚ ਤੁਸੀਂ ਸਾਰੇ ਆਪ ਆਪਣੇ ਅਸਤੀਫੇ ਦੇ ਕੇ ਤੇ ਸਾਨੂੰ ਸੂਚਿਤ ਕਰੋ।
ਹੂੰ
ਲੇਕਿਨ ਇਹ ਹੋਇਆ ਕਿ ਜਿਹੜਾ ਤਿੰਨ ਦਿਨ ਦੋ ਦਿਨ ਉਹ ਨਿਕਲ ਗਏ ਹੈਗੇ ਆ, ਔਰ ਹੁਣ ਉਹ ਵੀਹ ਦਿਨ ਦੇ ਜਿਹੜਾ ਹੈਗਾ ਉਹਨੂੰ ਸਟੈਂਡ ਫੇਰ ਕਰਵਾਇਆ ਹੈਗਾ ਜਥੇਦਾਰ ਸਾਹਿਬ ਤੋਂ।
ਹੂੰ ਹੂੰ
ਲੇਕਿਨ ਇਹ ਬੜੀ ਇੱਕ ਮੰਦਭਾਗੀ ਖਬਰ ਹੈ, ਗੱਲ ਹੈਗੀ ਆ।
ਹਾਂਜੀ।
ਜਿੱਦਾਂ ਕਹਿੰਦੇ ਨਾ ਕੋਈ ਇਹ ਫਿਰ ਇਹ ਕੰਨ ਨੱਥ ਕਢਾਉਣ ਨੂੰ ਤੇ ਕੋਈ ਨੱਕ ਵਢਾਉਣ ਨੂੰ।
ਨੱਕ ਵਢਾਉਣ। ਹੂੰ
ਕੌਮ ਜਿਹੜੀ ਹੈਗੀ ਆ ਉਹ ਤਾਂ ਅੱਧੀ ਪਚੱਧੀ ਜਿਹੜੀ ਹੈਗੀ ਪਹਿਲਾਂ ਸੈਟੀਸਫਾਈ ਨਹੀਂ ਹੈਗੀ ਵੀ ਸਜ਼ਾ ਜਿਹੜੀ ਇਹਨਾਂ ਨੂੰ ਘੱਟ ਮਿਲੀ ਹੈਗੀ ਉਹ।
ਹਾਂਜੀ ਹਾਂਜੀ।
ਲੇਕਿਨ ਕੁਛ ਜਿਹੜੇ ਲੋਕ ਹੈਗੇ ਆ ਉਹ ਇਸ ਤਰੀਕੇ ਨਾਲ ਸੋਚਦੇ ਆ ਵੀ ਜਿਸ ਵੇਲੇ ਇਹਨਾਂ ਨੂੰ ਉਹ ਇਸ ਪਾਸੇ ਤੋਂ ਫਾਰਗ ਕਰ ਦਿੱਤਾ, ਜਿਹਨੇ ਉਹਨਾਂ ਨੇ ਕਿਹਾ ਨਾ ਪੰਜ ਮਤਲਬ ਤੁਸੀਂ ਅਸਤੀਫੇ ਦੇ ਕੇ ਤੇ ਲਾਂਭੇ ਹੋ ਜਾਓ ਤੇ ਨਵੀਂ ਲੀਡਰਸ਼ਿਪ ਜਿਹੜੀ ਆ ਉਹ ਅੱਗੇ ਆਏਗੀ ਛੇ ਮਹੀਨੇ ਦੇ ਵਿੱਚ ਵਿੱਚ।
ਹਾਂਜੀ।
ਲੇਕਿਨ ਇਹ ਹੈ ਵੀ ਇਹ ਲੋਕ ਜਿਹੜੇ ਹੈਗੇ ਨਾ, ਮੈਂ ਇੱਕ ਗੱਲ ਸੁਣੀ ਆ, ਕਹਿੰਦੇ ਵੀ ਸੱਪ ਨੇ ਡੱਡੂ ਨੂੰ ਮੂੰਹ 'ਚ ਪਾਇਆ ਹੋਇਆ ਸੀਗਾ ਤੇ ਉਹਨੇ ਡੱਡੂ ਨੇ ਮੂਹਰੇ ਮੂੰਹ ਅੱਡਿਆ ਹੋਇਆ ਸੀ।
ਹਾਂਜੀ। ਹੂੰ
ਕਿਸੇ ਨੇ ਪੁੱਛਿਆ ਵੀ ਇਹ ਕੀ ਤੂੰ ਤੈਨੂੰ ਤਾਂ ਉਹਨੇ ਅੰਦਰ ਸਕਿੰਟ ਕੇ ਅੰਦਰ ਲੈ ਜਾਣਾ।
ਹਾਂਜੀ।
ਤੇ ਡੱਡੂ ਕਹਿਣ ਲੱਗਾ ਵੀ ਪਤਾ ਨਹੀਂ ਜਾਂਦੇ ਜਾਂਦੇ ਕੋਈ ਮੱਛਰ ਸ਼ਾਇਦ ਮੂੰਹ 'ਚ ਆ ਹੀ ਜਾਵੇ ਕੋਈ।
ਹੂੰ ਹੂੰ
ਇਹਨਾਂ ਲੋਕਾਂ ਦੀ ਹਾਲਤ ਇਹ ਆ ਜਦ ਕਿ ਇਹਨਾਂ ਨੂੰ ਪੰਥ ਕੌਮ ਪ੍ਰਵਾਨ ਹੀ ਨਹੀਂ ਕਰ ਰਹੀ ਇਸ ਵੇਲੇ।
ਹੂੰ
ਔਰ ਜਥੇਦਾਰ ਸਾਹਿਬ ਦਾ ਜਿਹੜਾ ਫੈਸਲਾ ਹੈਗਾ ਵੀ ਨਵਾਂ ਅਕਾਲੀ ਦਲ ਜਿਹੜਾ ਆ ਉਹ ਉਹਦੀ ਭਰਤੀ ਜਿਹੜੀ ਸ਼ੁਰੂ ਹੋਏਗੀ।
ਹਾਂਜੀ।
ਤੇ ਲੇਕਿਨ ਇਹ ਲੋਕ ਅਜੇ ਵੀ ਆਪਣੇ ਆਸ ਇਸ ਵਿੱਚ ਹੈਗੇ ਮੁੜ ਕੇ ਅੱਗੇ ਆਉਣ ਦੇ ਲਈ।
ਹੂੰ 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 ਹੂੰ
ਇੰਨੇ ਵੱਡੇ ਵੱਡੇ ਗੁਨਾਹ ਕਰਨ ਤੋਂ ਬਾਅਦ ਵਿੱਚ ਜਿਹੜੇ ਕਿ ਉਹ ਗੁਨਾਹ ਜਿਹੜੇ ਬਖਸ਼ਣ ਯੋਗ ਹੀ ਨਹੀਂ ਹੈਗੇ।
ਹੂੰ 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 ਹੂੰ
ਤੇ ਸੰਗਤ ਨੇ ਜੋ ਇਸ ਗੱਲ ਨੂੰ ਬੜਾ ਕੌੜਾ ਘੁੱਟ ਕਰਕੇ ਜੋ ਇਹਨੂੰ ਮਹਿਸੂਸ ਕੀਤਾ ਹੈਗਾ ਜਾਂ ਉਹਨੂੰ ਮੰਨ ਰਹੇ ਹੈਗੇ ਆ, ਉਹ ਇਸ ਕਰਕੇ ਮੰਨ ਰਹੇ ਆ ਕਿ ਇਹ ਜਿਹੜਾ ਗੰਦ ਹੈਗਾ ਇਹ ਇੱਕ ਵਾਰੀ ਹੁਣ ਗਲੋਂ ਲਹਿ ਜਾਵੇ ਤੇ ਨਵੀਂ ਲੀਡਰਸ਼ਿਪ ਮੂਹਰੇ ਆਵੇ।
ਹਾਂਜੀ।
ਲੇਕਿਨ ਜਿਸ ਤਰੀਕੇ ਨਾਲ ਸਭ ਤੋਂ ਪਹਿਲਾਂ ਉਹ ਜਿਹੜਾ ਇੱਕ ਬਜ਼ੁਰਗ ਬੰਦਾ ਹੈਗਾ ਜਿਹਨੇ ਸਾਰੀ ਉਮਰ ਇਸ ਵਿੱਚ ਰਹੀ, ਲੇਕਿਨ ਪਹਿਲਾਂ ਧੜਿਆਂ ਚੋਂ ਅਲੱਗ ਵੀ ਹੋਇਆ ਉਹ ਢੀਂਡਸਾ ਸਾਹਿਬ, ਢੀਂਡਸਾ
ਹੂੰ ਤੁਸੀਂ ਗੱਲ ਕਰ ਰਹੇ ਆ ਸੁਖਬੀਰ, ਹਾਂ ਮੈਂ ਕਹਿੰਦਾ ਢੀਂਡਸਾ ਸਾਹਿਬ ਦੀ ਆਪ ਜੀ ਨੇ ਗੱਲ ਕੀਤੀ।
ਸੁਖਦੇਵ ਸਿੰਘ ਢੀਂਡਸਾ, ਜਿਹੜਾ ਸਾਰੀ ਉਮਰ ਰਹਿ ਕੇ ਹੁਣ ਬੁੱਢੇ ਬਾਰੇ ਦੇ ਵਿੱਚ ਅੱਗੇ ਜਾਣ ਦੀ ਤਿਆਰੀ 'ਚ ਵੀ ਹੈਗਾ, ਔਰ ਪਹਿਲੇ ਉਹਨੇ ਇਸ ਤੋਂ ਬਗਾਵਤ ਵੀ ਕੀਤੀ, ਲੇਕਿਨ ਮੁੜ ਕੇ ਫੇਰ ਉਹ ਹੀ ਮੁੜ ਕੁੜ ਖੋਤੀ ਬੋਹੜ ਹੇਠ, ਤੇ ਉਹਨੂੰ ਫੇਰ ਇਹ ਜਾਗ ਪਿਆ ਤੇ ਸੁਖਬੀਰ ਸਿੰਘ ਜੇ ਪ੍ਰਧਾਨ ਬਣਦਾ ਸਾਨੂੰ ਮਨਜ਼ੂਰ ਆ।
ਹਾਂਜੀ ਬਿਲਕੁਲ। ਹੂੰ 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 ਹੂੰ
ਔਰ ਉਹ ਤੋਂ ਬਾਅਦ ਬੀਬੀ ਜੀ ਨੇ ਵੀ ਇਹ ਗੱਲ ਕਹਿਤੀ, ਮਲੂਕਾ ਸਾਹਿਬ ਦਾ ਮੈਨੂੰ ਅੱਜ ਪਤਾ ਲੱਗ ਗਿਆ ਹੈਗਾ।
ਹੂੰ ਬਿਲਕੁਲ ਜੀ ਬਿਲਕੁਲ। ਹੂੰ
ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਤੁਸੀਂ ਮੈਨੂੰ ਇੱਕ ਦੀ ਨਾਲ ਇਹਨੇ ਹੈਗੇ, ਇੱਕ ਨਹੀਂ ਸਾਰੇ ਹੀ ਚਾਹੁੰਦੇ ਹੈਗੇ ਆ, ਤੇ ਪੁੱਛੋ ਵੀ ਚਾਹੁੰਦਾ ਕੌਣ ਨਹੀਂ ਹੈਗਾ ਇਹੋ ਇਹਦੇ ਚੋਂ।
ਹੂੰ ਚੌਹਾਨ ਸਾਹਿਬ, ਲੱਗਦਾ ਇਦਾਂ ਆ ਵੀ ਹੌਲੀ ਹੌਲੀ ਜਿੰਨੇ ਵੀ ਇਹਨਾਂ ਦੇ ਜਿਹੜੇ ਕਹਿੰਦੇ ਹੁੰਦੇ ਵੀ ਜਿਹੜੇ ਪੰਥ ਦਰਦੀ ਕਹਿ ਆਪਣੇ ਫਲੋਟੇ ਪਾ ਕੇ ਬਣੇ ਫਿਰਦੇ ਸੀਗੇ, ਇਹ ਹੌਲੀ ਹੌਲੀ ਬਾਹਰ ਆ ਰਹੇ ਆ ਤੇ ਹੌਲੀ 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 ਚਾਹੁੰਦੇ ਆ ਵੀ ਪ੍ਰਧਾਨ ਸਾਡੇ ਸੁਖਬੀਰ ਸਿੰਘ ਬਾਦਲ ਹੀ ਹੋਣਗੇ। ਹੈਂ
ਜਿਹੜੀਆਂ ਜੋ ਪਿਛਲੇ ਟਾਈਮ ਦੇ ਵਿੱਚ ਚੰਮਦੀਆਂ ਚਲਾਉਂਦੇ ਹੋ ਆਏ ਆ ਔਰ ਹਰ ਪਾਸੇ ਲੁੱਟ ਖਸੁੱਟ ਕਰਦੇ ਆਏ ਆ, ਉਹ ਜਿਹੜੀ ਆਦਤਾਂ ਪਈਆਂ ਹੈਗੀਆਂ ਉਹ ਛੇਤੀ ਖਤਮ ਨਹੀਂ ਨਾ ਹੋਣੀਆਂ ਅੱਜ ਤੱਕ।
ਹਾਂਜੀ। ਹੂੰ ਹੂੰ ਖਤਮ ਨਹੀਂ ਹੋਣੀ, ਬਿਲਕੁਲ ਸਹੀ ਗੱਲ ਹੈ। ਹੂੰ
ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਇਹ ਗੱਲ ਦਾ ਪਤਾ ਹੈਗਾ ਵੀ ਜੇ ਇਹ ਹੀ ਮੂਹਰੇ ਅੱਗੇ ਆਵੇ, ਇਹੀ ਲੀਡਰਸ਼ਿਪ ਮੂਹਰੇ ਆ ਜਾਵੇ, ਤਾਂ ਫਿਰ ਸਾਡਾ ਕੰਮ ਜਿਹੜਾ ਮੁੜ ਕੇ ਦੁਬਾਰਾ ਫਿਰ ਸ਼ੁਰੂ ਹੋ ਜਾਏਗਾ ਇਹੋ।
ਹੂੰ ਹੂੰ
ਲੇਕਿਨ ਇਹ ਕਿੱਡੀ ਵੱਡੀ ਇੱਕ ਮਾੜੀ ਗੱਲ ਹੈਗੀ ਵੀ ਇਹਨਾਂ ਲੋਕਾਂ ਦੇ ਵਿੱਚੋਂ ਇਹਨਾਂ ਨੂੰ ਇਹ ਮਹਿਸੂਸ ਹੀ ਨਹੀਂ ਕਰ ਰਹੇ ਵੀ ਏਡੇ ਏਡੇ ਵੱਡੇ ਗੁਨਾਹ ਕਰਨ ਤੋਂ ਬਾਅਦ ਵਿੱਚ ਜੇ ਤੁਹਾਨੂੰ ਪੰਥ ਜਿਹੜਾ ਕੌਮ ਜਿਹੜੀ ਆ ਤੁਹਾਨੂੰ ਉਹ ਮੁਆਫੀ ਦੇਣਾ ਚਾਹੁੰਦੀ ਆ, ਮੁਆਫੀ ਦਿੱਤੀ ਹੈਗੀ ਆ, ਤੇ ਤੁਹਾਨੂੰ ਉਹ ਪਚਦੀ ਨਹੀਂ ਹੈਗੀ ਉਹ।
ਹੂੰ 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 ਬਿਲਕੁਲ ਸਹੀ ਗੱਲ ਹੈ।
ਤੁਸੀਂ ਕਿਉਂ ਤੁਸੀਂ ਕਿਉਂ ਨਹੀਂ ਬਾਹਰ ਹੋ ਰਹੇ?
ਬਿਲਕੁਲ ਬਿਲਕੁਲ। ਚੌਹਾਨ ਸਾਹਿਬ, ਨਾਲ ਨਾਲ ਸੋਸ਼ਲ ਮੀਡੀਆ ਤੇ ਸਾਨੂੰ ਮੈਸੇਜ ਵੀ ਆ ਰਿਹਾ, ਮੈਂ ਭਾਈਆਂ ਦਾ ਧੰਨਵਾਦ ਕਰੂੰਗਾ, ਸਾਡੇ ਸੁਖਬੀਰ ਬਾਈ ਵੀ, ਸਾਡੇ ਸੋਤਾ ਸਾਹਿਬ ਵੀ ਨਾਲ ਸਾਨੂੰ ਸਤਿ ਸ਼੍ਰੀ ਅਕਾਲ ਕਹਿ ਰਹੇ ਆ। ਤੇ ਮੈਂ ਨਾਲ ਨਾਲ ਜਿੱਦਾਂ ਤੁਹਾਨੂੰ ਵੀ ਪਤਾ ਔਰ ਖਾਸ ਕਰਕੇ ਜਿੰਨੇ ਆਪਣੀ ਮੈਨੂੰ ਅੱਜ ਲਾਈਵ ਦੇਖ ਰਿਹਾ ਜ਼ਿੰਦਾਬਾਦ ਦੇ ਨਾਲ, ਇਹ ਵੀ ਇਸ ਗੱਲ ਦੇ ਨਾਲ ਮੇਰੇ ਨਾਲ ਸਹਿਮਤ ਆ ਬਈ ਐਚ ਐਸ ਫੁਲਕਾ ਸਾਹਿਬ ਬੜੇ ਹੀ ਸਾਡੇ ਸਤਿਕਾਰਯੋਗ ਆ, ਉਹਨਾਂ ਨੇ ਵੀ ਜਿਹੜਾ ਇੱਕ ਗੱਲਬਾਤ ਪਿੱਛੇ ਉਹਨਾਂ ਦਾ ਬਿਆਨ ਇੱਕ ਆਇਆ ਸੀ, ਉਹ ਵੀ ਚਾਹੁੰਦੇ ਆ ਵੀ ਅਕਾਲੀ ਦਲ ਵਿੱਚ ਮੈਂ ਸ਼ਾਮਲ ਹੋਵਾਂ। ਮੈਂ ਕਹੂੰਗਾ ਮੈਂ ਇਹ ਵੀ ਚਾਹੁੰਦਾ ਵੀ ਤੁਹਾਡਾ ਆਪਣਾ ਪਰਸਨਲ ਵਿਊ ਵੀ ਮੈਂ ਲੈਣਾ ਚਾਹੁੰਦਾ ਆ। ਇਹ ਤੁਹਾਨੂੰ ਲੱਗਦਾ ਵੀ ਬਈ ਤਰਦੇ ਔਰ ਜਿਹੜਾ ਡੁੱਬਦੇ ਬੇੜੀ ਦੇ ਵਿੱਚ ਕਹਿੰਦੇ ਹੁੰਦੇ ਆ ਚੜ੍ਹਦੇ ਬਹੁਤ ਘੱਟ ਆ, ਪਰ ਇਹ ਕਿਹੜੇ ਪਾਸੇ ਦੀ ਗੱਲਬਾਤ, ਇਹ ਵੀ ਥੋੜਾ ਮੈਨੂੰ ਅਪਡੇਟ ਕਰਿਓ।
ਨਹੀਂ ਮੇਜਰ ਸਿੰਘ ਜੀ, ਮੈਂ ਤੁਹਾਨੂੰ ਬੇਨਤੀ ਪਹਿਲਾਂ ਵੀ ਆਪਾਂ ਪ੍ਰੋਗਰਾਮ 'ਚ ਗੱਲ ਕੀਤੀ ਸੀ ਉਹ ਕਿ ਹੁਣ ਜਿਹੜੇ ਗੱਦਾਰ ਹੈਗੇ ਜਿੰਨੇ, ਉਹ ਸਾਰੇ ਝੜ ਜਾਣੇ ਆ। ਹੁਣ ਕੌਮ ਨੇ ਐਕਸੈਪਟ ਨਹੀਂ ਕਰਨੇ ਉਹ ਕਿਸੇ ਕੀਮਤ ਦੇ ਉੱਤੇ ਵੀ।
ਹੂੰ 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 ਹੂੰ
ਜਿਹੜਾ ਇਹ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨ ਨੇ ਦਿੱਤਾ ਹੈਗਾ, ਉਹ ਫੈਸਲਾ ਇਕੱਲਾ ਇਹਨਾਂ ਨੂੰ ਇਹ ਨਹੀਂ ਪਿਆ ਆਹ ਡਰਾਮੇਬਾਜ਼ੀ ਕਰਨ ਦੇ ਲਈ ਤੇ ਮੁੜ ਕੇ ਦੁਬਾਰਾ ਫੇਰ ਅੱਗੇ ਆ ਜਾਣਾ ਹੈਗਾ, ਉਹ ਗੱਲ ਨਹੀਂ ਹੈਗੀ ਹੁਣ ਇਹ।
ਹੂੰ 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 ਹੂੰ
ਹੁਣ ਇਹ ਲੋਕ ਜਿਹੜੇ ਹੈਗੇ, ਜੇ ਇਹ ਅੱਗੇ ਆ ਵੀ ਜਾਣ ਮੰਨ ਲਓ,
ਹਾਂਜੀ।
ਤੇ ਫਿਰ ਇਹ ਗੱਲ ਹੀ ਹੋਣੀ ਹੈ ਸੌ ਗੰਢਾਂ ਤੇ ਸੌ ਛਿੱਤਰ ਤੇ ਸੌ ਰੁਪਈਏ ਵਾਲੀ ਗੱਲ ਹੋਣੀ ਹੈ ਇਹੋ,
ਹੂੰ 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 ਹੂੰ
ਕਿਉਂਕਿ ਸੰਗਤ ਨੇ, ਪਬਲਿਕ ਨੇ ਇਹਨਾਂ ਨੂੰ ਮਨਜ਼ੂਰ ਕਿਸੇ ਕੀਮਤ ਤੇ ਨਹੀਂ ਕਰਨਾ ਹੈਗਾ।
ਹੂੰ
ਔਰ ਉਹਦੇ ਨਾਲ ਆਪਣੀ ਹੋਰ ਖੱਜਲ ਖੁਆਰੀ ਕਰਾਉਣ ਤੋਂ ਬਾਅਦ ਵਿੱਚ ਇਹ ਜੋ ਜਿੱਦਾਂ ਜਿਸ ਤਰੀਕੇ ਨਾਲ ਦੇਖੋ ਹੁਣ ਇਹ ਤੇ ਹਮਲਾ ਵੀ ਹੋਇਆ ਹੈਗਾ, ਉਹ ਹਮਲਾ ਕਿਸ ਗੱਲ ਦਾ ਪ੍ਰਤੀਕ ਹੈਗਾ?
ਹਾਂਜੀ।
ਇਸੇ ਗੱਲ ਦਾ ਹੀ ਹੈ ਨਾ ਕਿ ਜਿਹੜੀ ਬਹੁਤ ਸਾਰੀ ਜਿਹੜੀ ਲੋਕ ਹੈਗੇ ਆ, ਬਹੁਤ ਸਾਰੀ ਜਥੇਬੰਦੀਆਂ ਹੈਗੀਆਂ, ਉਹ ਜਿੰਨੀ ਕਿ ਸੇਵਾ ਇਹਨਾਂ ਨੂੰ ਤਨਖਾਹ ਲੱਗੀ ਹੈਗੀ ਉਹ ਤੋਂ ਸੈਟੀਸਫਾਈ ਨਹੀਂ ਹੈਗੇ ਉਹ।
ਹੂੰ
ਜਿਹੜੇ ਨਰੈਣ ਸਿੰਘ ਚੌੜਾ ਸਾਹਿਬ ਨੇ, ਜਿਹੜੀ ਕਿ ਇੱਕ ਉਹ ਲਿਖਾਰੀ ਵੀ ਹੈਗੇ ਆ, ਪੜ੍ਹੇ ਲਿਖੇ ਵੀ ਆ, ਮੈਂ ਉਹਨਾਂ ਦਾ ਤੁਹਾਡੇ ਆਪਣੇ ਸੁਣਨ ਵਾਲਿਆਂ ਨੂੰ ਤੇ ਆਪਣੇ ਹੋਰਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹਨਾਂ ਦੇ YouTube ਤੇ ਬਹੁਤ ਸਾਰੇ ਸਪੀਚਸ ਹੈਗੀਆਂ,
ਬਿਲਕੁਲ ਜੀ, ਬਿਲਕੁਲ। ਹੂੰ
ਜੇ ਤੁਸੀਂ ਸੁਣ ਲਵੋ ਤਾਂ ਉਹ ਸੁਣਨ ਤੋਂ ਪਤਾ ਲੱਗ ਜਾਂਦਾ ਹੈਗਾ ਕਿ ਉਹ ਕਿੰਨਾ ਕਮਿਟਡ ਹੈਗਾ ਸਿੱਖੀ ਦੇ ਲਈ।
ਸਿੱਖੀ ਜੀ, ਬਿਲਕੁਲ ਸਹੀ ਗੱਲ। ਹੂੰ
ਠੀਕ ਹੈ, ਉਹਨਾਂ ਨੇ ਦੇਖੋ ਇੱਕ ਬਹੱਤਰ ਸਾਲ ਦਾ ਜਿਹੜਾ ਬੰਦਾ ਹੈਗਾ, ਉਹਦੇ ਮਨ ਵਿੱਚ ਇੱਕ ਗੁੱਸਾ ਔਰ ਰੰਜ ਹੈਗਾ ਸੀ, ਔਰ ਉਹ ਜਿਸ ਤਰੀਕੇ ਨਾਲ ਉਹਨਾਂ ਦੀ ਕੋਸ਼ਿਸ਼ ਸੀਗੀ ਇੱਕ ਸਿਰਫ ਦੱਸਣ ਦੀ ਹੈਗੀ ਵੀ ਉਹ ਮਾਰਨ ਦੀ ਕੋਸ਼ਿਸ਼ ਨਹੀਂ ਉਹਨੇ ਸੀ ਕੋਈ, ਮੈਨੂੰ ਲੱਗਦਾ ਹੈਗਾ ਉਹ ਸਿਰਫ ਇਹ ਸੀ ਪਬਲਿਕ ਦੀਆਂ, ਕੌਮ ਦੀਆਂ ਭਾਵਨਾਵਾਂ ਕੀ ਹੈਗੀਆਂ।
ਹੂੰ ਬਿਲਕੁਲ। ਹੂੰ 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 ਹੂੰ
ਇੰਨੇ ਏਡੇ ਵੱਡੇ ਗੁਨਾਹ ਕਰਨ ਤੋਂ ਬਾਅਦ ਵਿੱਚ ਵੀ ਤੇ ਜੇ ਇਹਨਾਂ ਲੋਕਾਂ ਨੂੰ ਇਸ ਗੱਲ ਦੀ ਥੋੜੀ ਬਹੁਤੀ ਸੰਗ ਸ਼ਰਮ ਜ਼ਰੂਰ ਹੋਣੀ ਚਾਹੀਦੀ ਆ, ਔਰ ਮੁੜ ਕੇ ਦੁਬਾਰਾ ਇਹਨਾਂ ਗੱਲਾਂ ਦੇ ਸੁਪਨੇ ਲੈਣੇ ਜਿਹੜੇ ਕਿ ਮੁੜ ਕੇ ਪ੍ਰਧਾਨਗੀ ਲੈਣ ਦੇ ਸੁਪਨੇ ਜਿਹੜੇ ਲੈਣੇ ਆ, ਇਹ ਬਹੁਤ ਵੱਡੀ ਇੱਕ ਗਲਤੀ ਹੈ, ਬਹੁਤ ਵੱਡੀ ਭਾਰੀ।
ਹੂੰ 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 ਹੂੰ
ਕਿਸੇ ਵੀ ਕੀਮਤ ਤੇ ਕੌਮ ਇਸ ਵੇਲੇ ਜਿਹੜੀ ਹੈਗੀ ਆ ਇਹਨਾਂ ਨੂੰ ਐਕਸੈਪਟ ਕਰਨ ਨੂੰ ਤਿਆਰ ਨਹੀਂ ਹੈਗੀ, ਕਿਉਂਕਿ ਜਿਹੜੇ ਪਹਿਲੇ ਝੂਠ ਬੋਲਣ ਵਿੱਚ ਇਹ ਜਿਹੜਾ ਟੋਲਾ ਹੈਗਾ ਇਹ ਬਹੁਤ ਐਕਸਪਰਟ ਆ।
ਹੂੰ ਹੂੰ
ਤੁਸੀਂ ਦੇਖੋ ਪਿਛਲੇ ਟਾਈਮ ਤੋਂ ਕਿੰਨੇ, ਚਾਹੇ ਉਹ ਕਿਸਾਨੀ ਮੋਰਚੇ ਦੇ ਵਿੱਚ ਹੈਗਾ ਸੀ, ਚਾਹੇ ਸੌਦੇ ਸਾਧ ਦਾ ਮਸਲਾ ਹੈਗਾ ਸੀ, ਹਰ ਗੱਲ ਤੇ ਪਾਣੀ ਨਹੀਂ ਪੈਣ ਦਿੱਤਾ ਆਪਣੇ ਪੈਰਾਂ ਦੇ ਉੱਤੇ।
ਹਾਂਜੀ ਹਾਂਜੀ। ਹੂੰ ਪਰ ਚੋ ਚੋ ਹਾਂਜੀ।
ਪਰ ਜਿਸ ਵੇਲੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਏ ਆ, ਉੱਥੇ ਵੀ ਆਨਾਕਾਨੀ ਸੁਖਬੀਰ ਹੋਣੀ ਕਰ ਰਹੇ ਸੀਗੇ, ਜਦ ਕਿ ਜਥੇਦਾਰ ਸਾਹਿਬ ਨੇ ਇਹਨਾਂ ਨੂੰ ਵਾਰਨਿੰਗ ਦਿੱਤੀ ਉਸ ਵੇਲੇ ਵੀ ਇਹ ਗੁਰੂ ਦਾ ਘਰ ਹੈਗਾ, ਗੁਰੂ ਦੇ ਸਨਮੁਖ ਹੋ ਤੁਸੀਂ,
ਹੂੰ ਹੂੰ ਹਾਂਜੀ। ਬਿਲਕੁਲ ਬਿਲਕੁਲ।
ਤੇ ਜੇ ਤੁਸੀਂ ਸੱਚ ਬੋਲੋਗੇ ਤਾਂ ਹੀ ਬਖਸ਼ੇ ਜਾਓਗੇ। ਫਿਰ ਉਸ ਉਸ ਲਹਿਜੇ 'ਚ ਆ ਕੇ ਨਹੀਂ ਹਾਂ ਸਾਰੀਆਂ ਗੱਲਾਂ ਜਿਹੜੀਆਂ ਕਿ ਗਲਤ ਕੀਤੀਆਂ ਸੀਗੀਆਂ ਉਹਨਾਂ ਨੂੰ ਉਹਨਾਂ ਨੂੰ ਮੰਨਿਆ ਹੈਗਾ ਉੱਥੇ।
ਹੂੰ ਹੂੰ ਮੰਨਿਆ ਆ, ਪਰ ਉਹ ਸਾਰੇ ਆਲਰੇਡੀ ਕਿੰਨਾ ਵੀ ਆਪਣਾ ਸੋਸ਼ਲ ਮੀਡੀਆ ਆ, ਇਹ ਸਾਰੀਆਂ ਗੱਲਾਂ ਆਲਰੇਡੀ ਸਾਰੀਆਂ ਬਾਹਰ ਆ ਚੁੱਕੀਆਂ ਆ। ਕਹਿੰਦੇ ਜਿਹੜੀ ਬਿੱਲੀ ਆ ਉਹ ਥੈਲੇ ਤੋਂ ਬਾਹਰ ਆਈ ਹੋਈ ਆ। ਪਰ ਜੇ ਆਪਾਂ ਅੱਜ ਹਲਕੀ ਫੁਲਕੀ ਜਿਹੀ ਗੱਲ ਕਰ ਰਹੇ ਆ, ਜਿਹੜੇ ਜਿਹੜੇ ਇਹਨਾਂ ਦੇ ਯੈਸਮੈਨ ਕਹਿ ਸਕਦਾ ਮੈਂ, ਇਸ ਗੱਲ 'ਚ ਵੀ ਮੈਂ ਗੁਰੇਜ਼ ਨਹੀਂ ਕਰੂੰਗਾ, ਜਿਹੜੇ ਇਹਨਾਂ ਦੇ ਯੈਸਮੈਨ ਆ ਉਹ ਚਾਹੁੰਦੇ ਆ ਕਿ ਫਿਰ ਇੱਕ ਵਾਰੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਥੱਲੇ ਅਸੀਂ ਆਈਏ ਔਰ ਪ੍ਰਧਾਨ ਸਾਡਾ ਸੁਖਬੀਰ ਬਾਦਲ ਸਾਹਿਬ ਹੀ ਬਣਨ। ਪਰ ਜੇ ਆਪਾਂ ਹਲਕੀ ਜਿਹੀ ਗੱਲ ਕਰ ਲਈਏ, ਜੇ ਆਪਾਂ ਇਹਦੇ ਉਲਟ ਗੱਲ ਕਰਕੇ ਦੇਖੀਏ ਤੇ ਤੁਹਾਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲਾ ਪ੍ਰਧਾਨ ਕੌਣ ਹੋਊਗਾ?
ਦੂਜਾ, ਤੁਸੀਂ ਮੇਜਰ ਸਿੰਘ ਦੇ ਨਾਲ ਫੁਲਕਾ ਸਾਹਿਬ ਦੀ ਗੱਲ ਕੀਤੀ ਸੀ,
ਹੂੰ
ਵਿੱਚ ਮੈਂ ਉਹ ਥੋੜਾ ਜਿਹਾ ਉਹਦੇ ਫਿਰ ਕਮੈਂਟ ਦੇ ਦਿਆਂ।
ਹਾਂਜੀ ਹਾਂਜੀ।
ਮੈਂ ਜਿਸ ਤਰੀਕੇ ਨਾਲ ਪਹਿਲੇ ਗੱਲ ਕਹੀ ਸੀ ਕਿ ਇਸ ਕੌਮ ਦੇ ਵਿੱਚ ਸਰਦਾਰਾਂ ਦੀ ਔਰ ਗਦਾਰਾਂ ਦੀ ਕਮੀ ਕੋਈ ਨਹੀਂ ਹੈਗੀ। ਜੇ ਕੱਲੇ ਸਰਦਾਰ ਗਦਾਰ ਹੀ ਪੂਰੇ ਹੈਗੇ ਤੇ ਸਰਦਾਰ ਵੀ ਹੈਗੇ ਆ, ਤੇ ਉਹਨਾਂ ਸਰਦਾਰਾਂ ਕਰਕੇ ਹੀ ਸਾਰੇ ਕੰਮ ਜਿਹੜੇ ਠੀਕ ਚੱਲ ਰਹੇ ਹੈਗੇ ਆ।
ਹੂੰ ਬਿਲਕੁਲ ਜੀ, ਬਿਲਕੁਲ। ਚਲ ਹੂੰ
ਔਰ ਉਹਦੇ ਵਿੱਚ ਜੇ ਫੁਲਕਾ ਸਾਹਿਬ ਇਹਨਾਂ ਨੂੰ ਆਉਣ ਤੇ ਇਹ ਚੰਗੀ ਸ਼ਗਨ ਵਾਲੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈਗੀ ਉਹ।
ਹੂੰ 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 ਹੂੰ
ਸਾਨੂੰ ਇਦਾਂ ਦੇ ਹੀ ਇਨਸਾਨ ਜਿਹੜੇ ਹੈਗੇ, ਜਿਹੜੇ ਨਵਾਂ ਹੁਣ ਅਕਾਲੀ ਦਲ ਬਣੇਗਾ ਉਹਦੇ ਵਿੱਚ ਚੰਗੇ ਬੰਦਿਆਂ ਦੀ ਲੋੜ ਹੈਗੀ ਆ, ਤਾਂ ਕਿ ਮੁੜ ਕੇ ਦੁਬਾਰਾ ਜੋ ਆਪਾਂ ਗੱਲਾਂ ਕਰਦੇ ਹੈਗੇ ਵੀ ਜਿਹੜੇ ਉੱਨੀ ਸੌ ਵੀਹ ਵਾਲੀ ਗੱਲ ਜਿਹੜੀ ਗੱਲ ਗੱਲ ਕਰਦੇ ਆ, ਤੇ ਉਹਦੇ ਵਿੱਚ ਜਿਹੜਾ ਅਕਾਲੀ ਦਲ ਬਣਿਆ ਸੀ, ਉਸ ਅਕਾਲੀ ਦਲ ਨੂੰ ਜਿਹਦੇ ਵਿੱਚ ਪੰਜਾਬੀ, ਪੰਜਾਬੀਅਤ ਤੇ ਕੌਮ, ਸਿੱਖ ਕੌਮ, ਸਿੱਖੀ, ਤੇ ਉਹਦੀ ਜਿਹੜੇ ਬੰਦੇ ਲੋਕ ਉਹਦੀ ਲੁੱਕ ਆਫਟਰ ਕਰਨ ਵਾਲੇ ਹੈਗੇ ਆ, ਸਾਨੂੰ ਉਹਨਾਂ ਲੋਕਾਂ ਦੀ ਲੋੜ ਹੈਗੀ ਆ।
ਹੂੰ ਹੂੰ ਬਿਲਕੁਲ। ਬਿਲਕੁਲ, ਸਿੱਖੀ, ਹੂੰ
ਸਾਨੂੰ ਆ ਦੂਜੇ ਪਖੰਡੀ ਲੋਕ ਜਿਹੜੇ ਹੈਗੇ, ਜਿਹੜੇ ਜਿਨ੍ਹਾਂ ਨੇ ਨੁਕਸਾਨ ਇੰਨੇ ਵੱਡੇ ਵੱਡੇ ਕਰਤੇ ਹੈਗੇ ਆ, ਇਹਨਾਂ ਦੀ ਹੁਣ ਕੌਮ ਵਿੱਚ ਕੋਈ ਜਗ੍ਹਾ ਨਹੀਂ ਹੈਗੀ, ਨਾ ਅੱਗੇ ਆਉਣੇ ਚਾਹੀਦੇ ਆ।
ਹੂੰ ਬਿਲਕੁਲ ਬਿਲਕੁਲ। ਚੌਹਾਨ ਸਾਹਿਬ ਜੀ, ਹੁਣ ਆਪਾਂ ਜਾਂਦੇ ਜਾਂਦੇ ਮੈਂ ਤੁਹਾਡੀ ਟਿੱਪਣੀ ਮੈਂ ਫੜ ਕੇ ਫਿਰ ਮੇਰਾ ਉਹੀ ਤੁਹਾਡੇ ਲਈ ਕੁਐਸਚਨ ਆ, ਮੈਂ ਕਹੂੰਗਾ ਇਹਦਾ ਥੋੜਾ ਜਿਹਾ ਕਰੋ ਵੀ ਤੁਹਾਨੂੰ ਲੱਗਦਾ ਫੇਰ ਸ਼੍ਰੋਮਣੀ ਅਕਾਲੀ ਦਲ ਦੀ ਬਾਗਡੋਰ ਫਿਰ ਕੌਣ ਸਾਂਭੂਗਾ, ਆਉਣ ਵਾਲਾ ਪ੍ਰਧਾਨ ਕੌਣ ਤੁਹਾਡੇ ਤੁਹਾਡੇ ਹਿਸਾਬ ਨਾਲ ਹੋਊਗਾ?
ਦੇਖੋ, ਪ੍ਰਧਾਨ ਦੂਜਾ ਹੈਗਾ ਇਸ ਵੇਲੇ ਜੇ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋਵੋ, ਜਿਹੜੀਆਂ ਜਿੰਨੀਆਂ ਪੰਥਕ ਜਥੇਬੰਦੀਆਂ ਹੈਗੀਆਂ ਸਾਰੀਆਂ ਹਲੇ ਇਕੱਠੀਆਂ ਹੋ ਗਈਆਂ ਹੈਗੀਆਂ।
ਹੂੰ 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 ਹੂੰ
ਔਰ ਮੈਂ ਅੱਜ ਇਹ ਦੇਖ ਰਿਹਾ ਸੀਗਾ, ਉਹ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੂੰ ਦੁਬਾਰਾ ਮਿਲਣ ਲਈ ਵੀ ਇਹ ਜਿਹੜੀ ਜਿਹੜਾ ਜਿਸ ਤਰੀਕੇ ਨਾਲ ਤਿੰਨ ਦਿਨ ਦੇ ਅਸਤੀਫਿਆਂ ਤੋਂ ਵੀਹ ਦਿਨ ਕਰਦੇ ਹੈਗੇ ਆ, ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ ਹੂੰ
ਤੇ ਉਸ ਤਰੀਕੇ ਦੇ ਨਾਲ ਜੋ ਲੱਗਦਾ ਹੈਗਾ ਕਿ ਇੱਕ ਕੌਮ ਜਿਹੜੀ ਹੈਗੀ, ਦੂਜਾ ਹੈਗਾ ਨਰਾਇਣ ਸਿੰਘ ਚੌੜਾ ਨੇ ਜਿਹੜਾ ਜਿਹੜੀ ਉਹ ਵੀ ਮਸਲਾ ਹੈਗਾ, ਉਸ ਸੰਬੰਧ ਵਿੱਚ ਜਿਹੜੀ ਕੌਮ ਸਾਰੀ ਹੈਗੀ ਆ, ਉਹ ਜਥੇਬੰਦੀਆਂ ਇਕੱਠੀਆਂ ਹੋ ਕੇ ਉਹ ਦੀ ਸਪੋਰਟ ਲਈ ਸਾਰੇ ਕੁਝ ਤੇ ਔਰ ਇਹਦੇ ਵਿੱਚ ਜਿਹੜੀ ਤਰਮੀਮਾਂ ਹੋ ਰਹੀਆਂ ਹੈਗੀਆਂ ਉਹਨੂੰ ਸਿੰਘ ਸਾਹਿਬਾਨ ਨੂੰ ਬੇਨਤੀ ਕਰਨ ਦੇ ਲਈ ਉਹ ਇਕੱਠੇ ਹੋ ਰਹੇ ਆ ਵੀ ਇਹੋ ਜਿਹੇ ਕੰਮ ਨਾ ਹੋਣ ਤੇ ਜੋ ਡਿਸਪਲਿਨ ਹੈਗਾ ਉਹਦੇ ਨਾਲ ਹੀ ਸਾਰਾ ਕੰਮ ਹੋਵੇ।
ਹੂੰ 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 ਤੇ ਲੱਗਦਾ ਵੀ ਇਦਾਂ ਦੇ ਜਿਹੜੇ ਹੁਣ ਬਿਆਨ ਆਏ ਆ ਸਾਡੇ, ਜੇ ਆਪਾਂ ਜਿੰਨੇ ਵੀ ਆਪਾਂ ਲੀਡਰਾਂ ਦੀ ਗੱਲ ਕਰ ਲਈਏ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਹਾਂ ਦੇ ਵਿੱਚ ਨਾਰਾ ਮਾਰਿਆ ਆ, ਤੁਹਾਨੂੰ ਲੱਗਦਾ ਵੀ ਆਉਂਦੇ ਦਿਨ ਦੇ ਵਿੱਚ ਹੋਰ ਵੀ ਲੀਡਰ ਇਹਨਾਂ ਦੇ ਹੱਕ ਦੇ ਵਿੱਚ ਹੀ ਗੱਲਬਾਤ ਕਰਨਗੇ?
ਇਹ ਮੇਜਰ ਸਿੰਘ ਜੀ, ਜਿਹਨਾਂ ਲੋਕਾਂ ਨੇ, ਮੈਂ ਪਹਿਲਾਂ ਵੀ ਤੁਹਾਨੂੰ ਮੈਂ ਬੇਨਤੀ ਕਰ ਚੁੱਕਿਆ ਹੈਗਾ ਤੇ ਜਿਹਨਾਂ ਲੋਕਾਂ ਨੇ ਇਸ ਚੀਜ਼ ਦਾ ਸਵਾਦ ਆਨੰਦ ਮਾਣ ਚੁੱਕੇ ਹੋ ਹੈਗੇ ਆ ਉਹ, ਵੀ ਆਪਣੇ ਮਨਮਰਜ਼ੀਆਂ ਕਰਨ ਦੇ ਨਾਲ ਔਰ ਕੌਮ ਦਾ ਨੁਕਸਾਨ ਕਰਨ ਦੇ ਵਿੱਚ ਔਰ ਆਪਣੇ ਬਿਜ਼ਨਸ ਇਹਨਾਂ ਨੂੰ ਪ੍ਰਮੋਟ ਕਰਨ ਦੇ ਵਿੱਚ, ਉਹ ਲੋਕ ਤਾਂ ਫਿਰ ਮੁੜ ਕੇ ਦੁਬਾਰਾ ਉਹਨੇ ਹੀ ਚਾਹੁਣਗੇ ਨਾ ਉਹ।
ਹੂੰ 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 ਚਲੋ ਠੀਕ ਆ।
ਠੀਕ ਹੈ। ਔਰ ਉਹਦੇ ਵਿੱਚ ਜੇ ਤੁਸੀਂ ਇੱਕ ਦੋ ਦੇ ਨਾਂ ਦੀ ਗੱਲ ਨਹੀਂ ਹੈਗੀ, ਇਹ ਜਿਹੜਾ ਸਮੁੱਚਾ ਟੋਲਾ ਹੈਗਾ ਨਾ ਜਿੰਨਾ ਇਹੋ, ਇਹ ਸਾਰੇ ਟੋਲੇ ਦੀ ਅੱਖ ਤੇ ਇਸੇ ਗੱਲ ਦੇ ਉੱਤੇ ਹੀ ਹੈਗੀ ਆ, ਜਿਹੜਾ ਕਿ ਇਹ ਡਿਲੇ ਕੀਤੀ ਹੈਗੀ ਆ ਵੀ ਤਾਂ ਕਿ ਅਸੀਂ ਦੁਬਾਰਾ ਮੁੜ ਕੇ ਫੇਰ ਕਾਬਜ਼ ਹੋ ਜਾਈਏ।
ਹੂੰ ਹੂੰ ਹਾਂਜੀ ਹੂੰ ਚਲੋ।
ਲੇਕਿਨ ਇਹ ਆ ਕਿ ਇਹ ਲੋਕਾਂ ਦੇ ਮਨਾਂ ਦੀ ਤਰਜਮਾਨੀ ਨਹੀਂ ਕਰ ਸਕੇ ਉਹ, ਵੀ ਜਿਹੜੀ ਪਬਲਿਕ ਜਿਹੜੀ ਹੈ, ਪੰਜਾਬੀ ਆ, ਕੌਮ ਆ, ਕੀ ਚਾਹੁੰਦੀ ਸਾਡੇ ਕੋਲੋਂ, ਉਹ ਤਾਂ ਇਹਨਾਂ ਨੂੰ ਦੇਖਣਾ ਨਹੀਂ ਚਾਹ ਰਹੀ ਇਸ ਵੇਲੇ ਕੋਈ ਵੀ।
ਹੂੰ ਠੀਕ ਹੂੰ ਹੂੰ
ਤੇ ਇਸ ਕਰਕੇ ਇਹ ਸੁਪਨੇ ਇਹਨਾਂ ਨੂੰ ਲੈਣੇ ਬੰਦ ਕਰਕੇ ਇਹਨਾਂ ਨੂੰ ਫਾਰਗ ਹੋ ਜਾਣ ਦੇ ਵਿੱਚ ਹੀ ਭਲਾ ਆ ਇਹਨਾਂ ਦਾ।
ਹੂੰ ਹੂੰ ਚਲੋ ਠੀਕ ਆ, ਠੀਕ ਆ ਚੌਂ ਸਾਹਿਬ, ਤੇ ਮੈਂ ਤੁਹਾਤੋਂ ਹੁਣ ਇੱਥੋਂ ਇਜਾਜ਼ਤ ਲਵਾਂਗਾ ਤੇ ਸਮੇਂ ਦੇ ਗਰਭ ਦੇ ਵਿੱਚ ਸਾਰੀਆਂ ਗੱਲਾਂ ਹੈਗੀਆਂ ਆ ਵੀ ਆਉਣ ਵਾਲਾ ਸ਼੍ਰੋਮਣੀ ਅਕਾਲੀ ਦਲ ਦਾ ਕੀ ਔਰ ਕੀ ਰੂਪਰੇਖਾ ਹੋਊਗੀ ਔਰ ਨਵਾਂ ਪ੍ਰਧਾਨ ਕਿਹੜਾ ਹੋਊਗਾ। ਚਲੋ ਆਪਾਂ ਆਪਣੇ ਅਕਾਲੀ ਦਲ ਲਈ, ਖਾਸ ਕਰਕੇ ਉੱਨੀ ਸੌ ਵੀਹ ਵਾਲੇ ਅਕਾਲੀ ਦਲ ਲਈ ਅਸੀਂ ਦੁਆਵਾਂ ਕਰਾਂਗੇ ਚੜ੍ਹਦੀ ਕਲਾਮਾਂ ਦੀਆਂ। ਤੇ ਮੈਂ ਚੌਹਾਨ ਸਾਹਿਬ ਇੱਥੋਂ ਤੁਹਾਤੋਂ ਇਜਾਜ਼ਤ ਲਵਾਂਗਾ, ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਮੈਨੂੰ ਜਿਹਨੇ ਤੁਸੀਂ ਲਾਈਵ ਦੇਖਦੇ ਆ, ਮੇਰੇ ਵੱਲੋਂ ਵੀ ਆਪਾਂ ਹੋਰ ਕਿਸੇ ਗੱਲਬਾਤ ਨਹੀਂ, ਹੋਰ ਕਿਸੇ ਗੱਲਬਾਤ ਨਾਲ, ਹੋਰ ਕਿਸੇ ਟੌਪਿਕ ਤੇ ਤੁਹਾਡੇ ਨਾਲ ਜਲਦ ਫਿਰ ਪੇਸ਼ ਹੋਵਾਂਗੇ। ਮੈਨੂੰ ਇੱਥੇ ਦਿਓ ਇਜਾਜ਼ਤ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।